ਐਕਸੀਡੈਂਟ ਤਾਂ ਤੁਸੀਂ ਬਹੁਤ ਵੇਖੇ ਹੋਣਗੇ, ਇੱਕ ਭਿਆਨਕ ਐਕਸੀਡੈਂਟ ਕਿਸ ਤਰ੍ਹਾਂ ਦਾ ਹੋਇਆ ਔਰ ਗੱਡੀ ਜਿਹੜੀ ਹੈ ਉਹ ਕਿਵੇਂ ਕਿੱਥੇ ਟਕਰਾਈ ਹੈ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਤਸਵੀਰਾਂ ਹੈਰਾਨ ਕਰਦੀਆਂ ਨੇ ਕਿ ਕਿਵੇਂ ਉਹਨਾਂ ਨੌਜਵਾਨਾਂ ਦਾ ਬਚਾਅ ਹੋ ਗਿਆ, ਕਿਉਂਕਿ ਸੱਚੇ ਪਾਤਸ਼ਾਹ ਦੀ ਇੰਨੀ ਮਿਹਰ ਹੈ ਕਿ ਜਿੰਨੀ ਗੱਡੀ ਫਾਸਟ ਸੀਗੀ ਔਰ ਸੁਣਨ ਵਿੱਚ ਆਇਆ ਕਿ ਮੁੰਡੇ ਪੰਜ ਚਾਰ ਨੌਜਵਾਨ ਸੀਗੇ ਵਿੱਚ ਔਰ ਗੱਡੀ ਜਿਹੜੀ ਹੈ, ਵੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਬਹੁਤ ਹੀ ਦਰਦਨਾਕ ਹਾਦਸਾ, ਲੇਕਿਨ ਕਿਤੇ ਨਾ ਕਿਤੇ ਜਾ ਕੇ ਉਹਨਾਂ ਦਾ ਬਚਾਅ ਹੋ ਗਿਆ। ਕੁਦਰਤ ਦਾ ਭਾਣਾ ਵਾ ਕਿ ਸੱਟਾਂ ਕੋਈ ਜ਼ਿਆਦਾ ਨਹੀਂ ਮੁੰਡਿਆਂ ਦੇ ਲੱਗੀਆਂ। ਔਰ ਗੱਡੀ ਪਹਿਲਾਂ ਦੱਸਦੇ ਆ ਕਿ ਇੱਕ ਬਿਜਲੀ ਦੇ ਖੰਭੇ ਨਾਲ ਟਕਰਾਈ ਆ ਔਰ ਬਿਜਲੀ ਦੇ ਖੰਭੇ ਨਾਲ ਟਕਰਾਉਣ ਤੋਂ ਬਾਅਦ ਵਿੱਚ ਆਹ ਖੰਭਾ ਤੁਸੀਂ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਹੋ ਕੇ ਤਸਵੀਰਾਂ ਵਿਖਾਈਆਂ ਜਾਣ। ਆਹ ਜੋੜਾ ਖੰਭਿਆਂ ਦਾ ਸੀ, ਇਹ ਜੋੜੇ ਵਿੱਚੋਂ ਇੱਕ ਖੰਭੇ ਨੂੰ ਤੋੜਿਆ ਗਿਆ, ਫਿਰ ਗੱਡੀ ਜਾ ਕੇ ਰੁੱਖ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿਵੇਂ ਅਟਕੀ ਹੋਈ ਏ। ਔਰ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਗੁਰਦਾਸਪੁਰ ਦਾ, ਜੋ ਦਰੰਗਲੇ ਵਾਲੀ ਸਾਈਡ ਦਾ ਬਾਈਪਾਸ ਬਣਿਆ, ਨਵਾਂ ਬਾਈਪਾਸ ਬਣਿਆ ਔਰ ਨਵੇਂ ਬਾਈਪਾਸ ਦੇ ਉੱਤੇ ਇਹ ਹਾਦਸਾ ਵਾਪਰਿਆ। ਅਚਨਚੇਤ ਉਹਨਾਂ ਨੂੰ ਕੋਈ ਝਾਕਾ ਲੱਗ ਗਿਆ ਜਾਂ ਕਿਵੇਂ ਹੋਇਆ, ਇਹ ਹਾਦਸਾ ਕਿਵੇਂ ਵਾਪਰਿਆ, ਇਹਦੇ ਬਾਰੇ ਕੁਝ ਅਜੇ ਕਲੀਅਰ ਨਹੀਂ ਹੋ ਸਕਿਆ। ਲੇਕਿਨ ਪਹਿਲੀ ਤਾਂ ਜਾਣਕਾਰੀ ਇਹ ਦੱਸ ਦਈਏ ਕਿ ਉਹਨਾਂ ਨੌਜਵਾਨਾਂ ਦਾ ਬਚਾਅ ਹੋ ਗਿਆ ਜਿਹੜੇ ਨੌਜਵਾਨ ਗੱਡੀ ਵਿੱਚ ਸਵਾਰ ਸਨ। ਔਰ ਚਸ਼ਮਦੀਦਾਂ ਦੇ ਦੱਸਣ ਮੁਤਾਬਕ ਉਹ ਨੌਜਵਾਨ ਠੀਕ ਠਾਕ ਬਾਹਰ ਨਿਕਲੇ ਆ ਔਰ ਥੋੜੀ ਬਹੁਤੀ ਫਸਟ ਏਡ ਲੈ ਕੇ ਇਸ ਵੇਲੇ ਹਸਪੀਟਲ ਤੱਕ ਉਹ ਗਏ ਹੋਏ ਨੇ। ਔਰ ਹੁਣ ਅੱਗੇ ਦੀ ਗੱਲ ਕਰੀਏ ਤਾਂ ਇਹ ਗੱਡੀ ਜਿਵੇਂ ਤੁਸੀਂ ਹਾਲਾਤ ਵੇਖ ਸਕਦੇ ਹੋ, ਇਹ ਹਾਲਾਤ ਜਿਹੜੇ ਆ ਇਸ ਵੇਲੇ ਬਹੁਤ ਭਿਅੰਕਰ ਨੇ ਔਰ ਕਿਤੇ ਨਾ ਕਿਤੇ ਜਾ ਕੇ ਇੰਜ ਲੱਗਦਾ ਹੈ ਕਿ ਇਹ ਹਾਦਸਾ ਬਹੁਤ ਭਾਰਾ ਸੀਗਾ, ਬਹੁਤ ਨੁਕਸਾਨਦੇਹ ਹਾਦਸਾ ਸੀ। ਗੱਡੀ ਤੁਸੀਂ ਵੇਖ ਸਕਦੇ ਹੋ ਕਿਵੇਂ ਰੁੱਖ ਦੇ ਵਿੱਚ ਅਟਕੀ ਹੋਈ ਏ। ਔਰ ਗੁਰਦਾਸਪੁਰ ਦੀਆਂ ਤਸਵੀਰਾਂ ਨੇ, ਇੱਥੇ ਬਹੁਤ ਸਾਰੇ ਭਰਾ ਖੜੇ ਨੇ ਔਰ ਕੁਝ ਭਰਾਵਾਂ ਨਾਲ ਗੱਲ ਕਰਦੇ ਆ ਕਿ ਜਿਨ੍ਹਾਂ ਨੇ ਇੱਥੇ ਮੌਕਾ ਵੇਖਿਆ ਹੋਵੇਗਾ, ਕੁਝ ਭਰਾਵਾਂ ਨਾਲ ਜਾਣਕਾਰੀ। ਭਾਈ ਸਾਹਿਬ ਜੀ, ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ।
ਮੈਂ ਦੇਖਿਆ ਨਹੀਂ, ਮੈਂ ਦਸ ਮਿੰਟ ਬਾਅਦ ਆਇਆ।
ਭਰਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਰਾ ਜੀ, ਤੁਸੀਂ ਜਦੋਂ ਆਏ ਹੋ ਨੌਜਵਾਨ ਠੀਕ ਠਾਕ ਸੀ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ।
ਤੇ ਕਿੰਨੇ ਕੁ ਨੌਜਵਾਨ ਸੀ ਵਿੱਚ?
ਪੰਜ ਜਾਣੇ ਸੀ।
ਪੰਜ ਸੀ।
ਪੰਜ ਜਾਣੇ
ਔਰ ਸਹੀ ਸਲਾਮਤ ਗਏ ਇੱਥੋਂ?
ਸਹੀ ਸਲਾਮਤ ਗਏ ਆ, ਗੱਡੀ 'ਚ ਗਏ ਆ ਹਸਪੀਟਲ ਬੱਬਰੀ।
ਬੱਬਰੀ ਹਸਪੀਟਲ ਚਲੇ ਗਏ ਆ।
ਹਾਂਜੀ ਹਾਂਜੀ।
ਤੇ ਕੋਈ ਜ਼ਿਆਦਾ ਸੱਟ ਵਗੈਰਾ ਤਾਂ ਨਹੀਂ ਸੀ?
ਸੱਟ ਸੁੱਟ ਨਹੀਂ ਕੋਈ, ਨੋਰਮਲ ਹੀ ਹੈ ਸਰ।
ਤੇ ਹੋਰ ਵੀ ਕੋਈ ਗੱਡੀ ਦਾ ਇਹਨਾਂ ਦਾ ਨਾਲ ਟਕਰਾਈ ਜਾਂ ਇਕੱਲੀ ਆਪ ਆਪ ਹੀ ਸਿਰਫ ਇਹਨਾਂ ਦਾ ਬੈਲੈਂਸ ਵਿਗੜਿਆ?
ਇਹਨਾਂ ਓਵਰਟੇਕ ਆਪੇ ਕੀਤੀ ਗੱਡੀ ਤੇ ਬਾਅਦ 'ਚ ਕੰਟਰੋਲ ਨਹੀਂ ਹੋਈ ਇਹਨਾਂ ਕੋਲ, ਰੇਸ ਦੱਬ ਕੰਟਰੋਲ ਨਹੀਂ, ਹਾਂ, ਇਸ ਕਰਕੇ ਭਾਜੀ।
ਅੱਛਾ, ਕੰਟਰੋਲ ਨਹੀਂ ਹੋਈ, ਬਸ ਇਹਦੇ ਕਰਕੇ ਇੱਧਰ ਨੂੰ ਹੋ ਗਈ ਆ। ਔਰ ਕਿਵੇਂ ਵੇਖਦੇ ਹੋ ਹਾਦਸਾ? ਹਾਦਸਾ ਤੇ ਬਹੁਤ ਵੱਡਾ।
ਹਾਦਸਾ ਤਾਂ ਬਹੁਤ ਵੱਡਾ ਹੈ ਤੇ ਭੈਣ ਭਾਈ ਰੱਬ ਨੇ ਕਿਸ ਤਰ੍ਹਾਂ ਬਚਾਇਆ ਇਹਨਾਂ ਨੂੰ।
ਦੱਸ ਦਈਏ ਕਿ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ ਔਰ ਮੌਕੇ ਦਾ ਜਿਹੜਾ ਵਾ ਉਹ ਜਾਇਜ਼ਾ ਲਿਆ ਜਾ ਰਿਹਾ ਕਿ ਕਿਵੇਂ ਗੱਡੀ ਦੇ ਹਾਲਾਤ, ਕਿਸ ਤਰਫ ਤੋਂ ਗੱਡੀ ਆਈ ਸੀ ਔਰ ਕਿਵੇਂ ਜਿਹੀਆਂ ਇਹ ਹਾਦਸੇ ਦੀਆਂ ਤਸਵੀਰਾਂ ਬਣੀਆਂ ਔਰ ਕੀ ਕਾਰਨ ਰਿਹਾ ਕਿ ਇਹ ਗੱਡੀ ਜਿਹੜੀ ਆ ਇੱਥੇ ਆ ਕੇ ਇਸ ਪਹਿਲੇ ਬਿਜਲੀ ਦੇ ਖੰਭੇ ਨੂੰ ਤੋੜਿਆ ਗਿਆ, ਫਿਰ ਰੁੱਖ ਦੇ ਵਿੱਚ ਅਟਕੀ ਆ। ਔਰ ਪਰਮਾਤਮਾ ਕਰੇ ਕਿ ਚਲੋ ਉਹਨਾਂ ਦਾ ਨੌਜਵਾਨਾਂ ਦਾ ਬਚਾਅ ਹੋ ਗਿਆ।
ਔਰ ਫਿਰ ਅੱਗੇ ਤੋਂ ਅੱਗੇ ਦੱਸ ਦਈਏ, ਤੁਹਾਨੂੰ ਜਾਣਕਾਰੀ ਦੇ ਦਈਏ ਕਿ ਗੁਰਦਾਸਪੁਰ ਦਾ ਜੋ ਬਾਈਪਾਸ ਹੈ, ਇਸ ਬਾਈਪਾਸ ਦੇ ਉੱਤੇ ਹੋਈ ਹੈ, ਜੋ ਦਰੰਗਜ ਵਾਲੀ ਸਾਈਡ ਨੂੰ ਜਾਣ ਵਾਲਾ ਨਵਾਂ ਬਾਈਪਾਸ ਹੈ। ਔਰ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਨੌਜਵਾਨਾਂ ਦਾ ਬਚਾਅ ਹੋ ਗਿਆ, ਨਹੀਂ ਤਾਂ ਤਸਵੀਰਾਂ ਵੇਖ ਕੇ ਹਰ ਕੋਈ ਹੈਰਾਨ ਰਹੇਗਾ ਕਿ ਪਤਾ ਨਹੀਂ ਕਿੰਨਾ ਨੁਕਸਾਨ ਹੋਵੇਗਾ। ਔਰ ਗੱਡੀਆਂ ਦੀ ਗੱਲ ਨਹੀਂ, ਲੋਹੇ ਦੀ ਗੱਲ ਨਹੀਂ ਹੈ, ਲੇਕਿਨ ਇਨਸਾਨੀਅਤ ਜਿਹੜੀ ਹੈ ਨਾ, ਉਹ ਵੇਖਣੇ ਪੈਂਦੀ ਆ ਕਿ ਇਨਸਾਨ ਜਿਹੜੀ ਰੂਹ ਹੈ ਉਹ ਬਚਣੀ ਚਾਹੀਦੀ, ਔਰ ਨੁਕਸਾਨ ਜਿਹੜਾ ਨੌਜਵਾਨਾਂ ਦਾ ਉਹ ਨਹੀਂ ਹੋਇਆ। ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।